ਨਾਲੇ ਨਾ ਜੇ ਤਾਂ ਕੋਈ ਲੈ ਜੇ ਤੇ ਫੇਰ ਜੇ ਕੋਈ ਟਾਈਮ ਜ਼ਿਆਦਾ।
ਆ ਪਾਣੀ ਵੀ ਐਨੂੰ ਜਾਂਦੇ ਆ ਸਾਰਾ।
ਘਰੇ ਜਾਣਾ ਸਾਹਮਣੇ।
ਆ ਪਾਣੀ ਵੀ ਐਨੂੰ ਜਾਂਦੇ ਆ ਸਾਰਾ।
ਘਰੇ ਜਾਣਾ ਸਾਹਮਣੇ, ਹਿਸਾਬ ਲਾ ਲਓ, ਉਹ ਸਾਹਮਣੇ ਨੰਬਰਦਾਰ ਦੇ ਘਰੇ ਜਾਣਾ। ਹਾਂਜੀ ਹਾਂਜੀ,
ਇਹ ਨਾਲ ਨਾਲ ਰੱਖੋ ਵੀਰ ਜੀ, ਇੱਧਰ ਨੂੰ ਰੱਖੋ, ਇੱਧਰ ਪਾਣੀ। ਹਾਂ, ਕੰਧ ਦੇ ਨਾਲ ਰੱਖੋ। ਹਾਂ, ਨਾਲ ਨਾਲ ਐ ਨਾਲ।
ਆਹੋ, ਉਧਰ ਠੀਕ ਹੈ, ਇੱਧਰ ਝੋਨਾ ਰਾਜ।
ਅੱਜ 3 ਦਿਨ ਹੋ ਗਏ ਆ।
ਨਹੀਂ, ਤਰਪਾਲਾਂ ਲੈਣ ਦੀਆਂ ਆ ਗਈਆਂ ਤੁਹਾਡੇ ਗੁਰੂ ਘਰ ਤੋਂ, ਉੱਥੋਂ ਆ ਬੋਰਡ ਤੇ ਤੁਸੀਂ ਲੈ ਆਇਓ ਜੀ। ਆਹੋ, ਆ ਲੈਣ ਦੀਆਂ ਆਪਾਂ ਗੁਰੂ ਘਰ।
ਉਹ ਰਾਤ ਥੋੜਾ ਹਨੇਰਾ ਹੋ ਗਿਆ।
ਹਾਂਜੀ।
ਅਸੀਂ ਰਾਤੀ ਹੀ ਲੈਣ ਦੀਆਂ ਸੀ ਤੇ ਉਹ ਉੱਥੇ ਸੇਵਾ ਕਰਨ ਲੱਗ ਪਏ, ਟਾਈਮ ਲੱਗ ਗਿਆ ਸੀਗਾ, ਹਨੇਰਾ ਹੋ ਗਿਆ ਤੇ ਹੁਣ ਹਨੇਰੇ 'ਚ ਰੋਕ ਨਹੀਂ ਆਉਣਾ। ਆ ਹੁਣ ਤੁਸੀਂ ਨਾਲ ਚੱਲ ਜਿਓ ਤੇ ਜਿਹੜੇ ਘਰ ਹੈਗੇ ਆ ਸਾਰਿਆਂ ਨੂੰ ਲਿਆ ਕੇ ਦੇ ਦਿਓ।
ਠੀਕ ਹੈ।
ਇੱਧਰ ਹੀ ਤਾਂ ਹੀ ਰੱਖ ਲਾ ਪੁੱਤ।
ਥੋੜਾ ਥੋੜਾ ਐ ਨੂੰ ਹੀ ਰੱਖੋ।
ਆਹੋ, ਐ ਤਾਂ ਹੀ ਰੱਖ, ਤਾਂ ਹੀ।
ਉਹਦੀ ਸਾਈਡ ਨੂੰ ਆਉਂਦੇ ਥੋੜਾ ਜਿਹਾ ਅਮਰੂਦ ਦੇ ਨਾਲ। ਨਹੀਂ ਜਗਰੂਪ, ਇਹਨਾਂ ਨੂੰ ਭਾਵੇਂ ਉਹ ਜੇ ਉੱਥੇ ਜਾਣਾ ਤਾਂ ਉਧਰਲੇ ਬੰਨ ਤੇ ਲਾ ਦਿਓ।
ਨਹੀਂ, ਇਹਨਾਂ ਨੇ ਆਪਣੇ ਇਹਨਾਂ ਨੇ ਬੰਨ ਤੇ
ਇਹਨਾਂ ਉਸੇ ਬੰਨ ਤੇ ਜਾਣਾ, ਉੱਥੇ ਲਾ ਦਿਓ।
ਉਧਰ ਲਾ ਦਈਏ।
ਤੁਹਾਨੂੰ ਇੱਧਰੋਂ ਆਉਣਾ ਜਾਂ ਦੂਰ ਪੈ ਜਾਣਾ।
ਨਹੀਂ, ਇਹ
ਇਹ ਆਂਦੇ ਭਾਵੇਂ ਉਧਰ ਕੱਢ ਦੋ, ਭਾਵੇਂ ਇੱਧਰ ਕੱਢ ਦੋ, ਸਾਨੂੰ ਬਾਹਰ।
ਉਹ ਆਂਦੇ ਆ।
ਇਹ ਆਪਣੇ ਆਪ ਆ।
ਆਹੋ, ਤੇ ਫਿਰ ਭਾਵੇਂ ਵੇਖ ਲਓ।
ਉਧਰ
ਕੱਢ ਕੇ ਲਿਆਉਣਾ ਉਹਨਾਂ ਨੇ ਤੇ ਉਧਰ ਫਿਰ ਉਧਰ ਲਾ।
ਵੇਖੋ, ਮੈਂ ਮਿਲਣਾ ਆ ਆਪਦੇ ਭਰਾਵਾਂ ਨੂੰ, ਮੈਨੂੰ ਇਹ ਆ ਵੀ ਭਰਾਵਾਂ ਨੂੰ ਮਿਲ ਗਏ ਤੇ ਸਹੀ।
ਆਵੇ ਚਾਚੇ ਕਰਨੈਲ ਵਾਲੇ।
ਇਹ ਮੰਤਰੀ ਸਾਹਿਬ ਆਪਣੇ ਵਰਗੇ ਹੀ ਆ ਨਾ, ਕੋਈ ਉਹੋ ਜਿਹਾ ਨਹੀਂ ਹੈਗਾ। ਹਾਂ, ਇਹ
ਨਹੀਂ ਨਹੀਂ,
ਅੱਗੇ ਹੋ ਕੇ ਸੁੱਟ ਦੇ।
ਨਹੀਂ ਤਾਂ ਆਪਾਂ ਇੱਧਰ ਜਾਂਦੇ ਨੇ, ਭੱਜ ਕੇ ਇੱਥੋਂ ਅੱਜ ਇੱਥੇ ਲਾਗੇ ਚੜਾ ਲੈਨੇ ਆਹ ਤੇ ਬਹਾ ਲੈਨੇ ਫਿਰ, ਘਰੋਂ ਬਹਾ ਲਿਓ ਵੀਰ।
ਇੱਥੇ ਘਰੋਂ ਪਾਉਣੇ। ਬੈਠੋ।
ਆਪਾਂ ਇੱਥੇ ਆਪਾਂ ਉਧਰੋਂ ਬਹਾ ਲਿਆਉਂਦੇ, ਮੁੜ ਕੇ ਬੱਚੇ ਇੱਧਰੋਂ ਬਹਾ ਲੈਨੇ ਆਪਣੇ ਨੰਬਰਦਾਰ ਜੀ। ਚਲੋ।
ਆ ਗਿਆ ਜੀ, ਆ ਗਿਆ ਜੀ।
ਉਹ ਮੈਂ ਕਿਹਾ ਭਰਾਵਾਂ ਦਾ ਨਾਲੇ ਹਾਲ ਚਾਲ ਪੁੱਛ ਆਈਏ, ਨਾਲੇ ਮਿਲ ਆਈਏ। ਹੈਂ? ਉਹ ਬੱਲੇ ਬੱਲੇ ਬੱਲੇ, ਉਹ ਬੱਲੇ ਪੁੱਤਰਾ, ਸਹੀ ਸ਼ਾ ਬੱਲੇ। ਹੋਰ ਫਿਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਮਾਤਾ ਜੀ। ਉਹ ਬੱਲੇ ਪੁੱਤਰਾ, ਸਤਿ ਸ਼੍ਰੀ ਅਕਾਲ ਮਾਤਾ ਜੀ। ਉਹ ਬੱਲੇ ਪੁੱਤਰਾ, ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ ਜੀ।
ਆਜੋ।
ਹੈ, ਹਾਂ ਹਾਂ।
ਬੈਠੋ।
ਨਹੀਂ, ਇੱਥੇ ਠੀਕ ਸਗੋਂ, ਬਾਹਰ ਹੈ। ਨਹੀਂ, ਬਾਹਰ ਹੈ ਠੀਕ ਸਗੋਂ, ਇੱਥੇ ਠੀਕ, ਇੱਥੇ ਠੀਕ, ਇੱਥੇ ਠੀਕ ਹੈ, ਬਾਹਰ ਹੈ ਸਗੋਂ, ਇੱਥੇ ਠੀਕ ਹੈ, ਬਹਿ ਜਾਓ।
ਆਜੋ ਲੰਬਰਦਾਰ ਜੀ, ਬਹਿ ਜਾਓ। ਮਾਂ ਵੇਖ ਲਓ, ਮੰਤਰੀ ਸਾਹਿਬ ਆਪ ਆਏ ਤੁਹਾਨੂੰ ਲੈਣ।
ਮੈਂ ਨਾ ਧੰਨਵਾਦ।
ਪਿਆਰ ਵੇਖ ਲਓ ਤੁਹਾਡੇ ਨਾਲ।
ਪਾਣੀ ਲਿਆ ਪੁੱਤ।
ਪਿਆਰ ਵੇਖ ਲਓ ਤੁਹਾਡੇ ਨਾਲ। ਹਾਂਜੀ, ਠੀਕ ਹੈ ਮਾਤਾ ਜੀ, ਵਧੀਆ। ਆਜੋ, ਬਹਿ ਜਾਓ। ਕੋਈ ਨਹੀਂ, ਬਹਿ ਜਾਓ, ਬਹਿ ਜਾਓ, ਮੈਂ ਲੈ ਆਉਣਾ ਕੁਰਸੀ, ਬਹਿ ਜਾਓ।
ਮੈਂ ਜਾ ਮੰਤਰੀ ਕੋਲੇ।
ਆਜੋ, ਆਜੋ, ਬਹਿ ਜਾਓ, ਮੰਤਰੀ ਸਾਹਿਬ।
ਹੋਰ ਮਾਤਾ, ਸਤਿ ਸ਼੍ਰੀ ਅਕਾਲ ਮਾਤਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੈਂ ਕਿਹਾ ਮੈਂ ਮਿਲ ਕੇ ਆਵਾਂ ਆਪਦੀ ਮਾਂ ਨੂੰ, ਨਾਲੇ ਸਾਡਾ ਭਰਾ ਆ। ਮੈਂ ਕਿਹਾ ਚਲੋ ਦੁੱਖ ਦੀ ਘੜੀ ਆ, ਫਸਲ ਤੇ ਬਰਬਾਦ ਹੋ ਹੀ ਗਈ ਆ, ਇਹ 'ਚ ਆਪਾਂ ਕੁਝ ਕਰ ਨਹੀਂ ਸਕਦੇ ਵੀ ਰੱਬ।
ਵਧੀਆ ਜੀ, ਵਧੀਆ।
ਆ ਭਾਗੜਾ ਡੈਂਗਾ ਮੈਂ ਅੱਗੇ ਬੰਨ ਮਾਰ ਬੈਠਾ ਵਾਂ।
ਤੇ ਹੋਰ ਹੱਥ ਡਾਈਏ ਜਿੰਨਾ ਚਿਰ ਚੱਲਦਾ ਵੱਸ ਕਿ ਨਹੀਂ?
ਹਾਂ, ਸਹੀ ਗੱਲ, ਸਹੀ ਗੱਲ।
ਜਿੰਨਾ ਚਿਰ ਹੁਣ ਚੱਲ ਬਾਕੀ ਦਾ ਮਾਲਕ ਦੇ ਹੱਥ ਆ।
ਬਿਲਕੁਲ ਜੀ।
ਇੰਨਾ ਹੁੰਦਾ ਯਾਰ, ਸਾਡੇ ਕੋਲੇ ਕੋਈ ਮੰਤਰੀ ਆਇਆ ਸੀਗਾ ਹਨਾ।
ਪਹਿਲਾਂ ਮੈਂ ਗੱਲਾਂ ਕਰਨ ਡਿਆ, ਕਿੰਨੀ ਆਪਣੀ ਉਮਰ ਹੋ ਗਈ ਆ।
ਤੇ ਜਿਹੜੇ ਪਤਾ ਕੀ ਇਹ
ਕੋਈ ਸਾਹਿਬ ਇਹ ਹੁੰਦਾ ਵਾ ਵੀ ਇਹ ਸਾਡਾ ਚੁਣਿਆ ਨੁਮਾਇੰਦਾ ਸਾਡੇ ਮਾਝੇ ਕੋਲੇ ਇੱਕ ਅਹੁਦਾ, ਤੇ ਤਾਂ ਵੀ ਅੱਜ ਮੰਤਰੀ ਵੇਖੋ ਬਹਿ ਕੇ ਬੇੜੇ ਦੇ ਵਿੱਚ ਦਰਿਆ ਸਾਰਾ ਪਾਰ ਕਰਕੇ ਇੱਥੇ ਪਹੁੰਚਿਆ। ਨਹੀਂ ਤੇ ਪਾਰਲੇ ਚੱਲੋ ਕੀ ਤਾਂ ਕੋਈ ਮੇਰਾ ਖਿਆਲ ਪਹਿਲਾ ਹੀ ਮੰਤਰੀ ਆ ਜਿਹੜਾ ਹੜ੍ਹ ਦੇ ਵਿੱਚ ਆਇਆ।
ਨਹੀਂ, ਹਾਰ ਛੱਡੋ, ਮੇਰੇ ਹਿਸਾਬ ਨਾਲ ਤੇ ਵੋਟਾਂ 'ਚ ਵੀ ਨਹੀਂ ਕੋਈ ਆਉਂਦਾ ਇੱਥੇ ਪਾਰਲੇ ਚੱਲੋਗੇ।
ਬਿਲਕੁਲ ਕਰੋੜਾਂ ਰੁਪਏ ਗੱਲ ਹੈ।
ਇਹ ਲੰਘ ਕੇ ਜਾਂਦੇ।
ਅਸੀਂ ਤੁਹਾਡਾ ਨਾ ਇੰਨਾ ਤਹਿ ਦਿਲੋਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਮੰਤਰੀ ਸਾਹਿਬ
ਜਾਣਾ, ਬਹਿ ਬਹਿ ਕੇ ਕਦੇ ਮੁੜ ਕੇ ਆ ਜਾਣਾ, ਕਦੇ ਲੰਘ ਜਾਣਾ ਤੇ ਸਾਰੀ ਦਿਹਾੜੀ ਧੁੱਪੇ ਸੜਦੀਆਂ ਰਹਿਣਾ।
ਹਾਂਜੀ।
ਜੀ ਕਰਨਾ ਬੇੜੀ ਵਾਲੇ ਆਉਣਾ।
ਹਾਂ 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 ਹਾਂ
ਤੇ ਬਸ ਹੁਣ ਤਾਂ ਬਣ ਗਈ ਆ ਸੜਕ।
ਹਾਂਜੀ।
ਪੁਲ ਬਣ ਗਈ, ਸੋਹਣੀ ਬਣ ਗਈ, ਤੁਹਾਡੀ ਕਿਰਪਾ ਚਾਹੀਦੀ ਏ।
ਨਹੀਂ ਨਹੀਂ, ਅਸੀਂ ਤੁਹਾਡੇ ਬੱਚੇ ਆ ਮਾਤਾ, ਕਿਰਪਾ ਬਾਬਾ ਨਾਨਕ ਕਰਨ ਵਾਲਾ, ਅਸੀਂ ਕੌਣ ਹੈ? ਅਸੀਂ ਤੇ ਬੱਚੇ ਆ ਤੁਹਾਡੇ।
ਮੰਤਰੀ ਸਾਹਿਬ, ਇੱਕ ਢਾਹ ਸਰ ਨੂੰ ਕੋਈ ਸੜਕ ਦਾ ਕਰੀਏ।
ਨਹੀਂ, ਉਹ ਕਰਵਾ ਦੇਣਾ, ਕਰਵਾ ਦੇਣਾ, ਪੈ ਜੂਗੀ, ਪੈ ਜੂਗੀ ਉਹ ਲੁੱਕ, ਪੈ ਜੂਗੀ, ਪੈ ਜੂਗੀ ਲੁੱਕ, ਪੈ ਜੂਗੀ।
ਹੈਂ? ਉਹ ਗਿੱਲ ਸਾਹਿਬ ਨੇ ਤਾਂ ਸੁੱਖਣਾ ਸੁੱਖੀ ਵੀ ਮੈਂ ਬਣਾ ਕੇ ਦਊਂਗਾ, ਤੇ ਬਣਾਉਣੀ ਤਾਂ ਸਰਦਾਰ ਹੋਣਾ ਨੇ ਕੀ ਸੀ, ਆਪਦੇ ਖਾਤੇ ਚੋਂ ਅਰਦਾਸ ਕਰਾ ਗਏ ਮਹਾਂਪੁਰਖਾਂ ਤੋਂ। ਤੇ ਮੁੜ ਕੇ ਕੀ ਕੀਤਾ?
ਨਹੀਂ, ਬਣ ਜੂਗੀ ਜੀ।
ਸਾਡੇ ਪੰਚਾਇਤ ਦੇ ਖਾਤੇ ਚੋਂ 9 ਲੱਖ ਦੀ ਚੁੱਕ ਕੇ ਬਜਰੀ ਪਾਤੀ ਤੇ ਮੁੜ ਕੇ ਲੁੱਕ ਪਾਈ ਨਹੀਂ।
ਨਹੀਂ, ਕੋਈ ਗੱਲ ਨਹੀਂ, ਪੈ ਜੂਗੀ।
ਅੱਗੇ ਨਾਲੋਂ ਭੈੜਾ ਹੋ ਗਿਆ।
ਉਹ ਜੋ ਆਪਣਾ ਸਰਪੰਚ ਸੀ, ਸਾਬਕੇ ਸਰਪੰਚ, ਹੁਣ ਆਪਣੇ ਪਿੰਡ ਦੇ ਨਾਂ ਦੇ ਹੀ 9 ਲੱਖ ਰੁਪਇਆ ਚੁੱਕ ਕੇ ਤੇ ਉਹ ਪੱਥਰ ਪਵਾਤਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਆ ਜਾਓ, ਆ ਜਾਓ, ਆ ਜਾਓ।
ਆਪਾਂ ਇੱਕੋ ਬੇਨਤੀ, ਉਹ ਢਾਹ ਦਾ ਪਿੰਡ ਢਹਿ ਨਾ ਆਪਣਾ ਦਾ।
ਨਹੀਂ, ਉਹ ਹੋ ਗਈ ਆ ਗੱਲ, ਹੋ ਗਈ ਆ ਗੱਲ, ਉਹ ਆਪਾਂ ਨੋਚ ਲਵਾ
ਉਹਦਾ ਘਰੋਂ ਬੇਟਾ ਖਰਚ ਲਿਆ।
ਉਹ ਨੋਚ ਆਪਾਂ ਲਵਾ ਦੇਣੀ ਆ।
ਅੱਛਾ।
ਪਾਸ ਹੋ ਗਿਆ ਕੰਮ ਸਾਰਾ, ਸਿਰਫ ਆ ਪਾਣੀ ਲੈਂਦਾ, ਮਗਰੇ ਆਪਾਂ ਕੰਮ ਸ਼ੁਰੂ ਕਰਾ ਦੇਣਾ।
ਇਹ ਕਰਾਈਏ ਤਾਂ ਬੁਰਾ ਹਾਲ ਆ। ਬੜੀ ਜ਼ਮੀਨ ਢਹਿ ਗਈ ਹੁਣ।
ਹੋ ਜੂ, ਦੱਸਣ ਦੇ ਵੀ ਉਹ ਜਗਰੂਪ ਹੋਣ ਵਾਲੀ ਜਿਹੜੀ ਪੈਲੀ ਸਾਰੀ ਡਿੱਗ ਪਈ ਆ।
ਇਹਦੇ ਬਾਹਰ ਨੂੰ ਲੈ ਗਿਆ ਜੀ। ਅੱਡ ਰਹਿ ਗਿਆ ਘਰ 3 ਕਿੱਲੇ ਸਾਰਾ। ਮੁੜ ਕੇ ਘਰਾਂ ਲੱਗ ਕੇ ਆਏ ਨਾ ਇਹਨੇ।
ਨਹੀਂ, ਕੋਈ ਗੱਲ ਨਹੀਂ, ਕਰਵਾ ਦੇਣੇ।
ਇਹ ਕਰਾਈਏ ਜ਼ਰੂਰ ਕੰਮ ਆਪਣਾ।
ਹੋ ਜੂ, ਹੋ ਜੂਗਾ।
ਅਰਦਾਸ ਕਰੀਏ ਕਿ ਉੱਪਰੋਂ ਮਿਹਰ ਹੋ ਜਾਏ।
ਜ਼ਮੀਨ ਨਾ ਰਹੀ ਆਪਣੀ ਤੇ ਕੀ ਕਰਾਂਗੇ?
ਇਹ ਲੈ ਜੇ।
ਚਾਹ ਨਾ ਧਰਾਇਓ, ਹੁਣੇ ਉਹਨਾਂ ਚਾਹ ਪੀ ਗਏ, ਇੱਕੋ ਮਿੰਟ ਹੀ ਹੋਇਆ।
ਅੱਧੀ ਵੱਲੋਂ ਹੁਣੇ ਪੀ ਗਏ।
ਹੁਣੇ ਪੀਤੀ ਚਾਹ।
ਪਤਾ ਫਿਰ ਟਾਈਮ ਹੀ ਉਧਰੋਂ ਜ਼ਿਆਦਾ ਤੇ ਆਪਾਂ ਉਧਰੋਂ ਫਿਰ।
ਤੁਹਾਡੀਆਂ ਹੀ ਚਾਹਾਂ ਨੇ, ਅਸੀਂ ਕਿੱਥੋਂ
ਨਹੀਂ ਨਹੀਂ ਨਹੀਂ, ਮੈਨੂੰ ਪਤਾ ਸਾਡਾ ਹੀ ਹੈ ਜੀ, ਸਾਡਾ ਘਰ ਹੀ ਆਪਦਾ, ਪਰਿਵਾਰ ਆਪਦਾ।
ਇਹ ਘਰ ਹੈਗਾ, ਤੁਸੀਂ ਆਏ ਹੋ।
ਹਾਂ।
ਹਾਂ, ਜੇ ਦੂਰੋਂ ਹੀ ਆਪਾਂ ਐ ਕਰ ਦਿੰਦੇ ਬਸ। ਹਾਂ, ਤੁਹਾਡਾ ਤਾਂ ਅਸੀਂ ਦੇਣ ਦੇ ਨਹੀਂ ਸਕਦੇ ਸਾਹਿਬ।
ਨਹੀਂ ਨਹੀਂ, ਦੇਣ ਕਾਹਦਾ ਤੁਸੀਂ
ਸੱਦਿਆ ਨਹੀਂ ਆਉਂਦੇ। ਹੋਰ ਤੂੰ ਛੱਡ, ਇੰਨਾ ਦਿਨਾਂ 'ਚ ਸੱਦਿਆ ਨਹੀਂ ਆਉਂਦੇ।
ਨਹੀਂ ਆਉਂਦੇ।
ਕੁਦਰਤ ਇਹੋ ਜਿਹਾ ਕੰਮ ਹੀ ਨਾ ਬਣਾਵੇ। ਉਹ ਆਈਏ ਅਸੀਂ ਖੁਸ਼ੀ ਖੁਸ਼ਹਾਲੀ ਆਈਏ। ਹਾਂਜੀ, ਤੇ ਤੁਸੀਂ ਵੀ ਖੁਸ਼ੀ ਅੱਗੋਂ ਮਿਲੋ।
ਤੁਹਾਡੇ ਕੀ ਇਹ ਕੋਈ ਵੱਸ ਥੋੜੀ ਆ, ਇਹ ਤਾਂ ਮਾਲਕ ਦੇ ਹੱਥ ਡੋਰ ਆ।
ਰੱਬ ਦੇ ਹੱਥ ਆ ਕੋਈ।
ਹਾਂ।
ਹੈਂ, ਜੇ ਉਤੋਂ ਨਾ ਡੈਮ ਹੀ ਖੋਲਤੇ, ਬੇਵਸੀ ਡੈਮ ਖੋਲਤੇ, ਪਾਣੀ ਆ ਗਿਆ।
ਜ਼ਿਆਦਾ ਬਰਸਾਤਾਂ ਜ਼ਿਆਦੀਆਂ।
ਬਰਸਾਤ ਬੜੀ, ਹਿਮਾਚਲ ਬਰਸਾਤ ਬੜੀ ਹੋ ਗਈ ਨਾ ਹੁਣ ਤੇ। ਕੁਦਰਤ ਮਿਹਰ ਕਰੇ, ਚਲੋ ਜਿੰਨਾ ਪੈ ਗਿਆ ਪੈ ਗਿਆ, ਗਾਂਹ ਨਾ ਪਵੇ। ਹਾਂ, ਜਿਹੜਾ ਪੈ ਗਿਆ ਉਹ ਤੇ ਪੈ ਗਿਆ, ਗਾਂਹ ਨਾ ਪਵੇ ਮਹਾਰਾਜ।
ਕਰੋਪੀ ਵਾਸਤੇ
ਹੂੰ ਹੂੰ।
ਤੁਹਾਨੂੰ ਆਉਂਦਾ।
ਚੱਲ ਪੁੱਤ ਆ ਜਾ, ਆ ਜਾ ਪੁੱਤ, ਚੱਲ।
ਆ ਜਾਓ।
ਸਵੇਰ ਦੇ ਮੈਨੂੰ ਆਲੇ ਆਇਆ ਨਹੀਂ ਅਗਨ ਬੋਰ, ਆਇਆ ਨਹੀਂ, ਆਇਆ ਨੀ।
ਇਸੇ ਤਰ੍ਹਾਂ ਹੀ ਟਾਈਮ ਟਾਈਮ ਨਾਲ ਹੀ ਆਉਣਾ ਕੋਈ ਵੀ ਆ।
ਹੌਲੀ ਜਿਹੀ ਉਤਰੋ, ਕੋਈ ਕਾਹਲੇ ਨਾ ਪਿਓ, ਹੌਸਲੇ ਨਾਲ ਮੋੜਦੇ ਸੀ।
ਮੋੜਦੇ ਅਸੀਂ ਤਾਂ।
ਫਿਕਰ ਤਾਂ ਹਰੇਕ ਨੂੰ ਬਹੁਤ ਹੁੰਦਾ ਵਾ, ਪਰ ਕਾਹਲੇ ਪਿਆ ਨੀ ਨਾ ਗੱਡੀ ਚੱਲਦੀ ਕੋਈ ਵੀ ਆ।
ਆ ਪੁੱਤਰਾ ਰੱਖ ਦੇ।
ਆ ਸਰੀਰ ਠੀਕ ਨਹੀਂ ਗਾ।
ਇਹਨਾਂ ਦੇ ਪੈਰ ਨਹੀਂ ਥੋੜੇ ਜਿਹੇ।
ਠੀਕ ਹੈ, ਕੁਰਸੀ ਤੇ ਲਿਆ ਦੇ। ਚੱਲ ਠੀਕ ਹੈ ਭਰਾ ਜੀ, ਅਸੀਂ ਆ ਗਏ, ਇੱਥੇ ਰਹੋ ਤੁਸੀਂ।
ਅਸੀਂ ਆ ਗਏ ਤੁਹਾਡੇ ਕੋਲ। ਇਹਨਾਂ ਨੂੰ ਛੱਡ ਕੇ ਨਾ ਅਗਲੇ ਬੰਨ ਤੇ।
ਅਸੀਂ ਆ ਗਏ 20 ਮਿੰਟਾਂ ਚ ਆਏ ਤੁਹਾਡੇ ਕੋਲ।
ਠੀਕ ਹੈ ਮੰਤਰੀ ਸਾਹਿਬ ਜੀ।
ਕੋਈ ਤਿਆਰ ਕਰ ਲਓ, ਕੋਈ ਹੋਰ ਇੱਧਰ ਜਾਣਾ ਨਾ ਹੋਵੇ।
ਬਹੁਤ ਬਹੁਤ ਧੰਨਵਾਦ ਜੀ, ਅਸੀਂ ਤਹਿ ਦਿਲੋਂ ਤੁਹਾਡੇ ਤੱਕ ਸਤਿਕਾਰ ਕਰਦੇ ਹਾਂ ਜੀ।
ਤੁਸੀਂ ਯਾਰ ਸਾਡੇ ਭਰਾ ਦੇ, ਕਿਹੜੀ ਗੱਲ ਹੈ।
ਇੰਨੀ ਅੱਗੇ ਕਾਂਗਰਸੀ ਅਕਾਲੀ ਸਰਕਾਰਾਂ ਆਈਆਂ ਵਾ, ਕੋਈ ਨਹੀਂ ਸਾਡੀ ਬਾਂਹ ਫੜਦਾ।
ਇਹ ਆਧਾਰ ਸਾਹਿਬ ਇਹ ਬੜੀ ਬਰਾ ਤਗੜੀ ਜੋ।
ਤੁਹਾਡਾ ਬਹੁਤ ਧੰਨਵਾਦ, ਬਹੁਤ ਬਹੁਤ ਤੁਹਾਡੀ ਮਿਹਰਬਾਨੀ ਸਰ।
ਉਹ ਤੋਂ ਐਂ ਕਰਕੇ ਉਹਨਾਂ ਨੂੰ ਬਹਾ ਲੈਂਦੇ ਆ।
ਆਹੋ।
ਮੁੜ ਕੇ ਮੁੜਦੇ ਆ।
ਮੁੜ ਕੇ ਆਏ ਨੂੰ ਆ ਜਾਂਦੇ ਆਪਾਂ।
ਮੰਤਰੀ ਸਾਹਿਬ, ਸੇਵਾ ਕੀ ਹੋਈ ਹੁਣ?
ਸੇਵਾ ਯਾਰ, ਆਪਦੇ ਘਰੇ ਬੈਠੇ ਆ, ਇਹਦੋਂ ਵੱਧ ਹੋਰ ਸੇਵਾ ਕੀ ਹੋ ਸਕਦੀ ਹੈ? ਮਹਾਰਾਜ ਵਰਗੀ, ਰੱਬ ਵਰਗੀ ਸਾਡੀ ਮਾਂ ਬੈਠੀ ਆ, ਮਾਂ ਦੇ ਦਰਸ਼ਨ ਹੋ ਗਏ ਆ, ਚਲੋ ਹਾਂਜੀ।
ਤੁਹਾਡੇ ਤਾਂ ਮੱਥੇ ਲੱਗਣਾ ਸੀ, ਮਹਾਰਾਜ ਤੁਹਾਡੀ ਵੱਡੀ ਵੱਡੀ ਉਮਰ ਕਰੇ।
ਹਾਂ।
ਇਹ ਮੰਤਰੀ ਸਾਹਿਬ ਸਾਡੇ ਨਗਰ ਦੇ ਵਿੱਚੋਂ ਹੁਣ ਇਸ ਟਾਈਮ ਇਹ ਵੱਡੇ ਆ ਸਾਰਿਆਂ ਨਾਲੋਂ।
ਹੂੰ ਹੂੰ ਹੂੰ।
ਹਾਂ, ਤੇ ਇਹਨਾਂ ਦਾ ਰੂਪ
ਹੈ ਲੈ, ਥੋੜਾ ਗੱਲ ਆ, ਦੱਸ ਦੇ, ਪਤਾ ਹੀ ਕਿ ਨਹੀਂ ਪਤਾ? ਨਹੀਂ ਪਤਾ ਹੈ?
ਕੈਮਰੇ ਤੋਂ ਡਰਦਾ।
ਹਾਂ।
ਤੇਰੀ ਬੜੀ ਦੂਰ ਤੱਕ ਮੰਤਰੀ ਨੇ ਵੀਡੀਓ ਘਲਾਉਣੀ ਹੂੰ।
ਹੈ।
ਹਾਂਜੀ ਲੰਬੜਦਾਰ ਜੀ,
ਕਿੱਧਰ ਜਾਣਾ ਜੀ? ਇਹ ਕੱਪੜੇ ਵੀ ਦੀ ਕਰ ਲਾ।
ਇੱਧਰ।
ਇੱਧਰ ਨੂੰ ਜਾਣ ਦਿਓ ਆ, ਤੂੰ ਤੇ ਵੇਚਦੀ।
ਤੂੰ ਤੇ ਲੱਕੜ ਦੇ ਸਾਹਮਣੇ ਵੀ ਦੀ ਕਰ ਲਾ। ਡਾਉਣ ਹੋ ਜੋ ਕਿ ਤਾਰ ਜੇ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਤੇ ਜਾਣਾ ਆਉਣਾ ਹੋਵੇ ਤੁਸੀਂ ਚੱਲ ਜਾਓ ਜਿੱਥੇ ਮਰਜ਼ੀ ਹੈ, ਤੁਹਾਡੇ ਕੋਲ ਇੱਥੇ ਦੇ ਦੇਣੀ ਆਪਾਂ ਢਾਬ ਸਰ।
ਤੇਰਾ ਨਾਂ ਕੀ ਆ? ਹੈ ਗੁਰਨੂਰ? ਸੱਚੋ ਸੱਚ ਦੱਸੀ ਵੇਨਾ ਨਾ। ਏ ਤਰਸੇਮ ਦਾ ਘਰ ਇਹੋ ਹੀ ਆ, ਤੇ ਆ ਜਾਓ ਫਿਰ, ਤਰਸੇਮ ਨੇ ਜਾਣਾ ਅਜੇ।
ਆਓ ਫਿਰ ਜਿੰਨੇ ਜਾਣਾ ਬੱਚਿਆਂ ਨੂੰ ਆਂਦੇ ਜਾਣਾ ਤੇਰਾ ਭਲਾ ਹੋ
ਅੱਛਾ
ਚੱਲ ਫਿਰ ਜਾਣ ਦੇ।
ਜਾਣ ਦੇ ਫਿਰ, ਖਿੱਚੀ ਚਲੋ।
ਹੋਰ ਭਾਊ ਜਾਣਾ ਕਿਸੇ ਹੋਰ ਜੀ ਨੇ?
ਹੋਰ ਕੋਈ ਲਾਗੇ ਬੰਨੇ ਕਿਸੇ ਨੇ ਭੈਣ ਭਰਾ ਨੇ?
ਜੇ ਕਿਸੇ ਹੋਰ ਲਾਗੇ ਬੰਨੇ ਜਾਣਾ ਆ, ਦੱਸ ਦਿਓ ਜੇ ਫਿਰ।
ਇਹ ਲਾਲਜੀਤ ਮੰਤਰੀ ਆਇਆ ਸਾਡਾ ਮਾਝੇ ਵਾਲਾ,
ਲਾਲਜੀਤ ਭੁੱਲਰ ਕੈਬਨਿਟ ਮੰਤਰੀ।
ਕੈਬਨਿਟ ਮੰਤਰੀ ਲਾਲਜੀਤ ਭੁੱਲਰ ਆ।
ਬਣਦਾ। ਤੇ ਇਹ ਸਾਡੇ ਪਰਿਵਾਰ ਹੀ, ਸਾਡੇ ਪੱਟੀ ਹਲਕੇ ਦੇ ਹੀ ਪਰਿਵਾਰ ਨੇ। ਪਾਰਲੇ ਜੱਲੋਕੇ ਪਿੰਡ ਹੈ, ਇੱਕ ਜੱਲੋਕੇ ਸਾਡੇ ਬੰਨ ਤੋਂ ਦੂਜੇ ਬੰਨੇ ਆ ਪੱਟੀ ਵਾਲੇ ਪਾਸੇ, ਤੇ ਇੱਕ ਇਹ ਪਾਰਲੇ ਜੱਲੋਕੇ ਦਰਿਆ ਦੇ ਵਿੱਚ ਹੀ ਵਸਿਆ। ਤੇ ਲਗਭਗ ਪੱਟੀ ਵਾਲੇ ਬੰਨ ਤੋਂ ਇਹ ਅੰਦਰ ਨੂੰ ਆ ਕੇ 4 ਕਿਲੋਮੀਟਰ ਅੰਦਰ ਨੂੰ ਆ ਜਾਂਦਾ ਇਹ ਪਿੰਡ ਪਾਰਲੇ ਜੱਲੋਕੇ। ਤੇ ਇਹਨਾਂ ਦੀਆਂ ਵੋਟਾਂ ਸਾਡੇ ਪੱਟੀ ਹਲਕੇ 'ਚ ਆ, ਤੇ ਉਦੋਂ ਗਾਂਹ ਫਿਰੋਜ਼ਪੁਰ ਸ਼ਹਿਰੀ ਹਲਕਾ ਸ਼ੁਰੂ ਹੋ ਜਾਂਦਾ, ਕਾਲੇ ਕੇ, ਹਥਾੜ,
ਹੋਰ ਪਿੰਡ ਆ ਜਾਂਦੇ ਇੱਧਰ ਨੂੰ, ਜਿਹੜਾ ਫਿਰੋਜ਼ਪੁਰ ਸ਼ਹਿਰੀ ਦਾ ਏਰੀਆ। ਤੇ ਇੱਥੇ ਪਾਰਲੇ ਜੱਲੋਕੇ ਉਰਾਂ ਵੀ ਜਿਹੜੇ ਫਿਰੋਜ਼ਪੁਰ ਸ਼ਹਿਰੀ ਦੇ ਵੀ ਜਿਹੜੇ ਪਿੰਡ ਦੇ ਲੋਕ ਬੈਠੇ ਤੇ ਬ੍ਰੇਕਾਂ ਦੇ ਵਿੱਚ, ਦਰਿਆ ਦੇ ਵਿੱਚ, ਤੇ ਉਹਨਾਂ ਦੇ ਤਕਰੀਬਨ ਪਰਿਵਾਰ ਵੀ, ਬੱਚੇ ਵੀ, ਪਸ਼ੂ ਵੀ ਆਪਦੇ ਘਰਾਂ 'ਚ ਰੱਖ ਕੇ ਬੈਠੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਵੇਖੋ ਸਾਰੇ ਆਸੇ-ਪਾਸੇ ਅਸੀਂ ਵੇਖਿਆ ਪਾਣੀ ਪਾਣੀ ਆ, ਸਿਰਫ ਘਰ ਥੋੜ੍ਹੇ ਜਿਹੇ ਉੱਚੀ ਜਗ੍ਹਾ ਤੇ ਬਣਾਏ ਆ, ਘਰਾਂ 'ਚ ਪਾਣੀ ਨਹੀਂ ਵੜਿਆ, ਬੰਨ੍ਹ ਬੁੰਨ ਲਾ ਕੇ ਬਚਾਏ ਆ ਘਰ। ਬਾਕੀ ਘਰਾਂ ਦੇ ਆਸੇ-ਪਾਸੇ 7-7 8-8 ਫੁੱਟ ਪਾਣੀ ਚੜ੍ਹਿਆ ਤਾਂ ਤੱਕ। ਵੇਖੋ ਪਾਣੀ ਦੇ ਵਿੱਚ, ਕਿਉਂਕਿ ਦਰਿਆ ਦਾ ਪਾਣੀ ਚੱਲਣ ਡਿਆ, ਇਹਦੇ 'ਚ ਸੱਪ ਵੀ ਆਉਣੇ ਆ, ਇਹ 'ਚ ਹੋਰ ਕਈ ਤਰ੍ਹਾਂ ਦੇ ਜਾਨਵਰ ਆਉਣੇ ਆ, ਤੇ ਹਰ ਜਾਨਵਰ ਦੀ ਕੋਸ਼ਿਸ਼ ਹੁੰਦੀ ਵੀ ਮੈਂ ਸੁੱਕੇ ਪਾਸੇ ਜਾਵਾਂ। ਤੇ ਚਲੋ ਘਰ ਛੱਡਣਾ ਬੜਾ ਔਖਾ, ਚਿੜੀਆਂ ਕਾਂ ਨਹੀਂ ਆਪਦਾ ਘਰ ਛੱਡਦੇ, ਬੜਾ ਪਿਆਰ। ਮੈਂ ਉੱਥੇ ਜਦੋਂ ਪਹਿਲੇ ਘਰ ਗਏ ਆ, ਮੈਂ ਜੱਲੋਕੇ ਆਉਂਦੇ ਆ, ਤੇ ਉੱਥੇ ਛੋਟੇ ਛੋਟੇ ਬੱਚੇ ਸੀ, ਇੱਕ ਛੋਟੀ ਜਿਹੀ ਬੱਚੀ ਸੀ 5-6 ਸਾਲ ਦੀ ਤੇ ਇੱਕ 8-9 ਸਾਲ ਦੀ ਬੱਚੀ ਸੀ। ਮੈਂ ਦੋਵਾਂ ਨੂੰ ਕਿਹਾ ਵੀ ਆਓ ਚੱਲੀਏ, ਤੇ ਉਹ ਕਹਿੰਦੀਆਂ ਨਹੀਂ ਅਸੀਂ ਨਹੀਂ ਜਾਣਾ। ਤੇ ਮੈਂ ਕਿਹਾ ਤੇਰੇ ਦਾਦੂ ਨੂੰ, ਤੇਰੀ ਦਾਦੀ ਨੂੰ, ਤੇਰੇ ਮੰਮੀ ਨੂੰ, ਡੈਡੀ ਨੂੰ, ਸਾਰਿਆਂ ਨੂੰ ਲੈ ਜਾਈਏ ਫਿਰ। ਉਹ ਨਿੱਕੀਆਂ ਜਿਹੀਆਂ ਕੁੜੀਆਂ ਕਹਿੰਦੀਆਂ ਫਿਰ ਵੀ ਨਹੀਂ ਅਸੀਂ ਜਾਣਾ, ਵੀ ਇੰਨਾ ਘਰ ਨਾਲ ਮੋਹ ਤੇ ਹੁੰਦਾ। ਪਰ ਬੇਨਤੀ ਇਹ ਆ ਵੀ ਜਿਹੜੇ ਛੋਟੇ ਬੱਚੇ ਆ ਨਾ, ਜਿਵੇਂ ਆਹ ਛੋਟੇ ਛੋਟੇ ਬੱਚੇ ਆ
12-13 ਸਾਲ ਤੱਕ ਦੀ ਉਮਰ ਤੱਕ ਦੇ ਛੋਟੇ, ਮਤਲਬ ਕਹਿ ਲਓ ਵੀ ਛੋਟੇ
2 ਸਾਲ ਦੇ, 4 ਸਾਲ ਦੇ, 5 ਸਾਲ ਦੇ, ਚਲੋ ਜਿਹੜਾ ਦੁੱਧ ਚੁੰਘਦਾ ਬੱਚਾ ਉਹਦੇ ਮਾਂ ਨਾਲ ਹੀ ਰਹਿਣਾ। ਤੇ ਮੈਂ ਇਹ ਬੇਨਤੀ ਕਰੂੰਗਾ ਵੀ ਮਾਵਾਂ ਨਾਲ ਲੈ ਕੇ 12-13 ਸਾਲ ਦੀ ਉਮਰ ਤੱਕ ਦੇ ਬੱਚਿਆਂ ਨੂੰ ਲੈ ਕੇ ਬਾਹਰ ਜਿੱਥੇ ਵੀ ਕਹਿਣਗੇ ਅਸੀਂ ਰਿਸ਼ਤੇਦਾਰਾਂ ਕੋਲ ਭੇਜਣਾ, ਰਿਸ਼ਤੇਦਾਰਾਂ ਕੋਲ ਛੱਡ ਆਵਾਂਗੇ। ਜੇ ਕੋਈ ਨਹੀਂ ਰਹਿਣ ਨੂੰ ਇੰਤਜ਼ਾਮ, ਅਸੀਂ ਆਪੇ ਇੰਤਜ਼ਾਮ ਕਰ ਦਾਂਗੇ। ਮੈਂ ਤਾਂ ਗੱਲ ਕਰਨ ਲੱਗਾ ਵਾਂ, ਅੱਜ ਦੀ ਘਟਨਾ ਹੈ, ਇੱਥੇ ਹੀ ਦਰਿਆ ਦੇ ਵਿੱਚ ਢਾਬਸਰ ਵਾਲੇ ਬਾਬਿਆਂ ਦਾ ਗੁਰਦੁਆਰਾ ਸਾਹਿਬ ਆ।
ਉਸ ਗੁਰਦੁਆਰਾ ਸਾਹਿਬ ਤੋਂ ਬਾਬੇ ਪਾਣੀ ਆਇਆ ਜ਼ਿਆਦਾ ਕਰਕੇ, ਅਜੇ ਗੁਰਦੁਆਰਾ ਸਾਹਿਬ ਦੇ ਅੰਦਰ ਉੱਚੀ ਜਗ੍ਹਾ ਤੇ ਪਾਣੀ ਨਹੀਂ ਚੜ੍ਹਿਆ। ਵੈਸੇ ਪਾਣੀ ਜਿੱਥੇ ਪੱਠੇ ਪੁੱਠੇ ਸਬਜ਼ੀ ਬੀਜੀ ਉੱਥੇ ਚੜ੍ਹ ਗਿਆ ਤੇ ਬਾਬਾ ਜੀ ਨੇ ਆਪਦਾ ਜਿਹੜਾ ਘੋੜਿਆਂ ਦਾ ਦਲ ਆ ਉਹ ਸਾਰਾ ਬੁਰਜ ਪੂਹਲੇ ਲੈ ਗਏ। ਉਹ ਬੁਰਜ ਪੂਹਲੇ ਤੋਂ ਦੋ ਛੋਟੇ ਛੋਟੇ ਬੱਚੇ 10-10, 11-11 ਸਾਲ ਦੇ ਉਹ ਘੋੜੇ ਵੇਖਣ ਆ ਗਏ। ਉਹ ਘੋੜੇ ਉੱਥੇ ਇਹਨਾਂ ਬੱਧੇ ਸੀ, ਲਾਗੇ ਭੱਠਾ ਸੀ ਬੁਰਜ ਪੂਹਲੇ ਪਿੰਡ। ਭੱਠੇ ਵਾਲਿਆਂ ਨੇ ਕਿਤੇ ਟੋਆ ਪੁੱਟਿਆ ਸੀ 4-5 ਫੁੱਟ ਡੂੰਘਾ ਕਿਤੇ ਪਹਿਲਾਂ, ਤੇ ਉਹਨਾਂ ਉਹਨੂੰ ਪੂਰ ਕੇ ਮਿੱਟੀ ਪੱਧਰ ਕਰਤਾ। ਉਹ ਪੱਧਰ ਕਰਤਾ ਤੇ ਉਹ ਜਦੋਂ ਹੁਣ ਬਰਸਾਤ ਪਈ ਆ, ਉਹ ਪੋਲਾ ਹੋ ਗਿਆ, ਉਹ 'ਚ ਪਾਣੀ ਖੜ੍ਹਾ ਸੀ। ਉਹ ਬੱਚੇ ਘੋੜੇ ਵੇਂਹਦੇ ਵੇਂਹਦੇ, ਉਹ ਦੋਵੇਂ ਮੁੰਡੇ ਸੀ, ਉਹ ਉਸ ਟੋਏ ਦੇ ਵਿੱਚ ਵੜ ਗਏ ਤੇ ਕਿਸੇ ਨੇ ਵੇਖਿਆ ਨਹੀਂ ਤੇ ਦੋਵਾਂ ਬੱਚਿਆਂ ਦੀ ਥੋੜ੍ਹੇ ਜਿਹੇ 4-5 ਫੁੱਟ ਪਾਣੀ 'ਚ ਹੀ ਡੁੱਬਣ ਨਾਲ ਮੌਤ ਹੋ ਗਈ। ਕਿਉਂਕਿ ਛੋਟੇ ਬੱਚੇ ਨੂੰ ਸਮਝ ਨਹੀਂ ਹੁੰਦੀ, ਪਤਾ ਨਹੀਂ ਹੁੰਦਾ। ਘਰਾਂ ਦੇ ਬਾਹਰ ਆਪਣੇ ਪਾਣੀ ਆ, ਜੇ ਬਾਈ ਚਾਂਸ ਆਪਾਂ ਭਾਵੇਂ ਜਿੰਨਾ ਮਰਜ਼ੀ ਧਿਆਨ ਰੱਖੀਏ, ਕਿਤੇ ਖੇਡਦਾ ਖੇਡਦਾ ਬੱਚਾ ਬਾਹਰ ਚੱਲ ਜੇ ਤੇ ਪਾਣੀ ਤੇ ਬਾਹਰ 10-10, 12-12 ਫੁੱਟ ਪਾਣੀ ਚੱਲਣ ਡਿਆ। ਇਸ ਕਰਕੇ ਮੇਰੀ ਬੇਨਤੀ ਆ, ਇਹ ਬੱਚੇ ਆਪਣੀ ਸਭ ਤੋਂ ਵੱਡੀ ਜਾਇਦਾਦ ਬੱਚੇ ਆ। ਬੱਚੇ ਆਪਣੇ ਇਹੋ ਬੱਚੇ ਪੜ੍ਹ ਲਿਖ ਕੇ ਕੋਹੇ ਨੂਰ ਹੀਰੇ ਬਣ ਜਾਣੇ ਆ। ਇਹਨਾਂ ਨਾਲ ਮੈਂ ਅੱਗੇ ਗੱਲਾਂ ਕਰਦਾ ਆ ਰਾਹ ਦੇ ਵਿੱਚ ਵੀ ਪੁੱਤ ਪੜ੍ਹ ਲਿਖ ਕੇ ਅਫਸਰ ਬਣ ਜਿਓ, ਇਹ ਪਾਣੀ ਤੇ ਦਰਿਆਵਾਂ ਦੇ ਵਿੱਚ ਇਸ ਤਰ੍ਹਾਂ ਹੀ ਚੱਲਦੇ ਰਹਿਣੇ ਆ। ਤੇ ਆਪਾਂ ਪੜ੍ਹ ਲਿਖ ਕੇ ਅਫਸਰ ਬਣ ਜਾਣਾ ਤੇ ਅਫਸਰ ਬਣ ਕੇ ਆਪਾਂ ਆਪਦੇ ਪਰਿਵਾਰ ਦਾ, ਆਪਦੇ ਇਲਾਕੇ ਦਾ, ਆਪਦੇ
ਵੱਡ ਵਡੇਰਿਆਂ ਦਾ ਨਾਂ ਰੋਸ਼ਨ ਕਰਨਾ। ਤੇ ਮੇਰੀ ਫੇਰ ਇੱਕ ਵਾਰ ਸਾਰੇ ਭੈਣਾਂ ਭਰਾਵਾਂ ਨੂੰ ਇਹੋ ਬੇਨਤੀ ਆ, ਤਕਰੀਬਨ ਹੀ ਇਹਨਾਂ ਪਿੰਡਾਂ ਦੇ ਵਿੱਚ ਨਾ ਬਹੁਤ ਪਰਿਵਾਰ ਘਰਾਂ ਦੇ ਵਿੱਚ ਬੈਠੇ ਆ, ਪਸ਼ੂ ਵੀ ਘਰਾਂ ਦੇ ਵਿੱਚ ਹੀ ਆ।
ਚਲੋ ਪਸ਼ੂ ਨਹੀਂ ਕੱਢਣੇ, ਵੱਡਿਆਂ ਨੇ ਰਹਿਣਾ ਘਰਾਂ 'ਚ ਬਹਿ ਲੈਣ, ਪਰ ਛੋਟੇ ਬੱਚਿਆਂ ਨੂੰ ਜ਼ਰੂਰ ਘਰਾਂ 'ਚੋਂ ਆਪਦੇ ਰਿਸ਼ਤੇਦਾਰਾਂ ਕੋਲ ਲੈ ਜਾਓ। ਵੇਖੋ ਘੜੀ ਦੇ ਘੁੱਸਿਆਂ 100 ਕੋਹ ਤੇ ਜਾ ਪਈਦਾ ਤੇ ਕਈ ਵਾਰ ਨਿੱਕੀ ਜਿਹੀ ਜਿਹੜੀ ਆਪਣੀ ਅਣਗਹਿਲੀ ਹੈ ਨਾ, ਉਹਦੇ ਕਰਕੇ ਇਹੋ ਜਿਹਾ ਖਮਿਆਜਾ ਭੁਗਤਣਾ ਪੈਂਦਾ, ਸਾਰੀ ਉਮਰ ਬੰਦਾ ਪਛਤਾਉਂਦਾ। ਤੇ ਮੈਂ ਇਹੋ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਦੇ ਬੱਚਿਆਂ ਨੂੰ ਸੁਰੱਖਿਅਤ ਜਗ੍ਹਾ ਤੇ ਜ਼ਰੂਰ ਪਹੁੰਚਾਓ। ਤੇ ਇੱਕ ਨਾਲ ਮੈਂ ਇਹ ਵੀ ਗੱਲ ਕਰਨੀ ਚਾਹੁੰਦਾ, ਕਈ ਨਾ ਵੀਰ ਸਾਡੇ ਕਹਿ ਦਿੰਦੇ ਆ ਵੀ ਇਹ ਜੀ ਸਰਕਾਰ ਐਕਵਾਇਰ ਕਰ ਲੇ, ਵਿੱਚ ਨਹਿਰ ਬਣਾ ਦੇ ਕੋਈ 5, 7, 10 ਕਿੱਲਿਆਂ ਦੇ ਵਿੱਚ। ਆ ਵੇਖੋ, ਅਸੀਂ ਤੇ ਵੇਂਹਦੇ ਆਏ ਆ, 8 ਕਿਲੋਮੀਟਰ ਲੰਮਾ ਪਾਣੀ ਚੱਲਣ ਡਿਆ ਪੱਟੀ ਵਾਲੇ ਬੰਨ੍ਹ ਤੋਂ ਇਹ ਬੰਨ੍ਹ ਤੱਕ। ਤੇ ਜਿੱਥੇ ਖੜ੍ਹੇ ਆ, ਇਹ ਫਿਰੋਜ਼ਪੁਰ ਦੇ ਬੰਨ੍ਹ ਦੇ ਨਾਲ ਹੀ ਅਸੀਂ ਖੜ੍ਹੇ ਆ ਇੱਥੇ। ਤੇ ਕਿਤੇ 20 ਫੁੱਟ ਡੂੰਘਾ ਪਾਣੀ ਆ, ਕਿਤੇ 30 ਫੁੱਟ, ਕਿਤੇ 50 ਫੁੱਟ ਡੂੰਘਾ ਵੀ ਹੋਊ। ਵੀ ਇੰਨਾ ਪਾਣੀ ਚੱਲਣ ਡਿਆ 8 ਕਿਲੋਮੀਟਰ ਲੰਮੇ 'ਚ,
ਤੇ ਐਵੇਂ ਕਹਿ ਦੇਣਾ ਵੀ ਉਹ ਨਹਿਰ ਦੇ ਵਿੱਚ ਪਾਣੀ ਚੱਲ ਜੂ, ਦਰਿਆਵਾਂ ਨੂੰ ਕਦੀ ਜਿਵੇਂ ਕਹਿੰਦੇ ਨੱਕੇ ਨਹੀਂ ਲੱਗਦੇ, ਉਹ ਗੱਲ ਆ ਵੀ ਇੰਨਾ ਜ਼ਿਆਦਾ ਪਾਣੀ ਜਿਹੜਾ 8 ਕਿਲੋਮੀਟਰ 'ਚ ਚੱਲਣ ਡਿਆ, ਇਹ 5, 7, 10 ਕਿੱਲਿਆਂ ਦੀ ਨਹਿਰ 'ਚ ਕਿੱਥੋਂ ਚੱਲ ਜੂਗਾ? ਹੁਣ 22,000 ਕਿਊਸਿਕ ਦੋਵਾਂ ਨਹਿਰਾਂ 'ਚ ਪਾਣੀ ਚੱਲਦਾ ਫੁੱਲ ਭਰ ਕੇ ਜਦੋਂ ਚੱਲਦੀਆਂ ਰਾਜਸਥਾਨ ਫੀਡਰ ਤੇ ਫਿਰੋਜ਼ਪੁਰ ਫੀਡਰ। ਤੇ ਅੱਜ ਜਿਹੜਾ 2,63,000 ਕਿਊਸਿਕ ਪਾਣੀ ਇੱਧਰ ਚੱਲਦਾ ਪਿਆ ਵਾ, ਤੇ ਉਹਦੇ ਤੋਂ ਪਹਿਲਾਂ ਜਦੋਂ 1988 'ਚ ਪਾਣੀ ਆਇਆ, 6,75,000 ਕਿਊਸਿਕ ਪਾਣੀ ਸੀ ਤੇ 6,75,000 ਕਿਊਸਿਕ ਪਾਣੀ ਉਹਦੇ ਤੋਂ ਪਹਿਲਾਂ 1955 'ਚ ਜਦੋਂ ਹੜ੍ਹ ਆਏ ਆ, ਜਦੋਂ ਇਹ ਹਰੀਕੇ ਵਾਲਾ ਹੈਡ ਨਵਾਂ ਨਵਾਂ ਬਣਿਆ ਸੀ, ਉਦੋਂ 9 ਲੱਖ ਕਿਊਸਿਕ ਤੋਂ ਉੱਤੇ ਪਾਣੀ ਚੱਲਿਆ ਸੀ। ਤੇ 9 ਲੱਖ ਕਿਊਸਿਕ ਪਾਣੀ ਆ ਅੱਜ ਕਹਿ ਲਓ ਵੀ 22,000 ਕਿਊਸਿਕ ਪਾਣੀ ਚੱਲਦਾ ਦੋ ਨਹਿਰਾਂ 'ਚ, ਤੇ ਇਹ ਦੋਵੇਂ ਨਹਿਰਾਂ ਜਿਹੜੀਆਂ ਵਾ ਲਗਭਗ 3 ਕਿੱਲਿਆਂ ਦੀ ਚੌੜਾਈ 'ਚ ਬਣੀਆਂ, 3 ਕਿੱਲਿਆਂ ਦੀ ਚੌੜਾਈ 'ਚ ਬਣੀਆਂ ਤੇ ਸਿਰਫ ਇਹਦੇ 'ਚ 22,000 ਕਿਊਸਿਕ ਪਾਣੀ ਚੱਲਦਾ। ਤੇ ਜਿਹੜਾ 9 ਲੱਖ ਕਿਊਸਿਕ ਤੋਂ ਵੱਧ ਪਾਣੀ ਚੱਲਣਾ, ਤੇ ਉਹ ਆਪੇ ਹਿਸਾਬ ਲਾ ਲਓ ਵੀ ਕਿਹੜੀ ਨਹਿਰ ਇੰਨੇ ਪਾਣੀ ਨੂੰ ਝੱਲੂਗੀ। ਵੀ ਜਿਹੜੇ ਭਰਾ ਇਵੇਂ ਦੀਆਂ ਗੱਲਾਂ ਕਰਦੇ ਆ, ਵੇਖੋ ਇਹ ਤਰਾਸਦੀ ਆ। ਜਦੋਂ ਬਰਸਾਤ ਹੁੰਦੀ, ਇਹਦੇ 'ਚ ਕਿਸੇ ਦਾ ਕੋਈ ਵੱਸ ਨਹੀਂ ਚੱਲਦਾ ਉਦੋਂ, ਤੇ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜੇ ਲੋੜਵੰਦ ਆ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ।
ਥੋੜਾ ਤਾਂ ਰੱਖ, ਥੋੜਾ ਜਿਹਾ ਤਾਂ।
ਆਪਾਂ ਨੂੰ ਜਿਹੜੇ ਜਿਹੜੇ ਲੋਕ ਇਸ ਤਰਾਸਦੀ ਦਾ ਸ਼ਿਕਾਰ ਹੋਏ ਆ ਨਾ, ਉਹ ਇਹੋ ਜਿਹੀਆਂ ਰਾਇ ਨਹੀਂ ਦਿੰਦੇ, ਜਿਹੜੇ ਬਾਹਰ ਬੈਠੇ ਉਹ ਜ਼ਿਆਦੀਆਂ ਰਾਇਆਂ ਦਿੰਦੇ ਆ ਕੇ। ਤੇ ਮੈਂ ਇਹੋ ਬੇਨਤੀ ਕਰੂੰਗਾ, ਜਦੋਂ ਇਹੋ ਜਿਹਾ ਕੋਈ ਮਾਹੌਲ ਹੋਵੇ, ਆਪਾਂ ਨੂੰ ਸਗੋਂ ਜਿਹੜੇ ਭੈਣ ਭਰਾ ਇਸ ਤਰ੍ਹਾਂ ਪਾਣੀ ਦੇ ਵਿੱਚ, ਉਹਨਾਂ ਦੀ ਜਿੰਨੀ ਵੀ ਹੋ ਸਕਦੀ ਹੈ, ਜੇ ਕੋਈ 100 ਦੀ ਮਦਦ ਕਰਨ ਜੋਗਾ 100 ਰੁਪਏ ਦੀ ਕਰਦੇ, ਜੇ ਕੋਈ ਲੱਖ ਦੀ ਮਦਦ ਕਰਨ ਜੋਗਾ ਉਹ ਲੱਖ ਦੀ ਕਰਦੇ।
ਇੱਥੇ ਭਾਈ ਰਾਹ ਹੈਗਾ ਵਾ।
ਇਹ ਵੇਲਾ ਵਾ ਆਪਣਾ ਇਹਨਾਂ ਭੈਣਾਂ ਭਰਾਵਾਂ ਦੀ ਮਦਦ ਕਰਨ ਦਾ। ਇਹ ਵੇਲਾ ਇਹ ਨਹੀਂ ਵੀ ਨਹਿਰਾਂ ਬਣਾਉਣ ਦਾ, ਜਾਂ ਇਹ ਵੇਲਾ ਇਹ ਨਹੀਂ ਵੀ ਆਪਾਂ ਜਾ ਕੇ ਸਵਾਲ ਜਵਾਬ ਕਰਕੇ ਤੇ ਵੀਡੀਓ ਵਾਇਰਲ ਕਰਨ ਦਾ। ਇੱਥੇ ਆ ਕੇ ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ ਆ, ਜਿਹੜਾ ਕੋਈ ਵੀ ਕੁਝ ਵੀ ਮਦਦ ਕਰ ਸਕਦਾ, ਐ ਵੇਲੇ ਲੋੜ ਆ ਇਹਨਾਂ ਭੈਣਾਂ ਭਰਾਵਾਂ ਨੂੰ।
ਪਰਲੀ ਸਾਈਡ
ਸਰਕਾਰ ਵੀ ਮਦਦ ਕਰਦੀ ਪਈ ਆ, ਸਰਦਾਰ ਭਗਵੰਤ ਸਿੰਘ ਮਾਨ, ਅਸੀਂ ਉਹਨਾਂ ਦੇ ਵੇਖੋ ਮੈਸੇਜ ਤੇ ਹੀ, ਹੁਣ ਮੈਨੂੰ ਮੇਰੇ ਲਗਭਗ 7:30 8 ਵੱਜ ਗਏ ਹੋਣੇ ਆ।
ਜਾਣ ਦੋ, ਜਾਣ ਦੋ, ਜਾਣ ਦੋ, ਸਿੱਧਾ ਜਾਣ ਦੋ, ਸਿੱਧਾ
ਅਸੀਂ ਉਹਨਾਂ ਦੇ ਮੈਸੇਜ ਤੇ ਆ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਇਹ ਆਉਂਦੇ ਨਹੀਂ ਸੀ, ਤੇ ਇਹਨਾਂ ਨੂੰ ਫੇਰ ਸਮਝਾ ਬੁਝਾ ਕੇ ਇਹਨਾਂ ਨੂੰ ਲੈ ਕੇ ਆਏ ਆ ਵੀ ਬੱਚਿਆਂ ਨੂੰ ਕੱਢੋ।
ਜਾਣ ਦੋ, ਥੋੜਾ ਤਾਂ ਹੋਰ ਜਾਣ ਦੇ, ਮੈਂ ਦੱਸਦਾ ਤੁਹਾਨੂੰ, ਸਿੱਧਾ ਜਾਣ ਦੇ, ਬਿਲਕੁਲ ਸਿੱਧਾ ਜਾਣ ਦੇ।
ਅੱਜ ਜੇ ਇਹ ਬੱਚੇ ਆਏ ਆ ਤੇ ਗਾਂਹ ਹੋਰ ਵੀ ਬੱਚਿਆਂ ਨੂੰ ਸਵੇਰੇ ਅਸੀਂ ਜਿੰਨੇ ਪਰਿਵਾਰ ਲਗਭਗ ਮੇਰੇ ਹਿਸਾਬ ਨਾਲ 200-300 ਪਰਿਵਾਰ ਆ ਜਿਨ੍ਹਾਂ ਦੇ ਬੱਚੇ ਵੀ ਅੰਦਰ ਆ ਦਰਿਆ ਦੇ ਵਿੱਚ, ਤੇ ਘੇਰੇ ਘੇਰੇ ਘਰਾਂ ਦੇ ਪਾਣੀ ਆ, ਸਿਰਫ ਘਰਾਂ ਕਈ ਘਰਾਂ 'ਚ ਵੀ ਪਾਣੀ ਆ।
ਭਾਈ ਲਾਈਟ ਮਾਰਿਓ ਮਾੜੀ ਜੀ, ਉਹ ਸਾਹਮਣੇ ਲਾਓ ਰਾਹ ਦੇ, ਜਾਣ ਦੋ ਪਰਲੀ ਸਾਈਡ ਨੂੰ, ਤਾਂ ਨੂੰ, ਤਾਂ ਨੂੰ, ਤਾਂ ਨੂੰ, ਥੋੜਾ ਤਾਂ ਰੱਖ ਕੇ
ਉਹ ਜਿਹੜੇ ਇਹੋ ਜਿਹੇ ਘਰ ਆ ਪੰਜ ਸੱਤ ਹੀ ਆ ਜਿਨ੍ਹਾਂ ਦੇ ਅੰਦਰ ਪਾਣੀ ਨਹੀਂ ਵੜਿਆ, ਜਿਨ੍ਹਾਂ ਬੰਨ ਬੁੰਨ ਮਾਰ ਕੇ ਬਚਾਇਆ। ਬਾਕੀ ਜਿਹੜਾ 175 200 ਘਰ ਆ, ਉਹਨਾਂ ਦੇ ਘਰਾਂ 'ਚ ਵੀ ਪਾਣੀ ਵੜਿਆ ਵਾ। ਤੇ ਮੈਂ ਇਹੋ ਹੀ ਬੇਨਤੀ ਕਰੂੰਗਾ ਵੀ ਆਪਦੇ ਬੱਚਿਆਂ ਨੂੰ ਜ਼ਰੂਰ ਸੁਰੱਖਿਅਤ ਥਾਂ ਤੇ ਆਪਦੇ ਭਾਵੇਂ ਰਿਸ਼ਤੇਦਾਰਾਂ ਕੋ, ਭਾਵੇਂ ਜੇ ਨਹੀਂ ਕਿਤੇ ਰਹਿਣ ਨੂੰ ਥਾਂ, ਅਸੀਂ ਆਪੇ ਇੰਤਜ਼ਾਮ ਕਰ ਦਾਂਗੇ, ਪਰ ਛੋਟੇ ਬੱਚਿਆਂ ਨੂੰ ਜ਼ਰੂਰ ਪਾਣੀ ਚੋਂ ਬਾਹਰ ਕੱਢੋ।
ਥੋੜਾ ਉੱਤੇ ਜਾਣ ਦੇ, ਸਿੱਧਾ ਜਾਂਦੇ, ਸਿੱਧਾ ਜਾਣ ਦੇ।
ਧੰਨਵਾਦ ਜੀ। ਆ ਵੀ ਜ਼ਰੂਰ
ਲਓ ਜੀ,
ਚਲੋ ਵੀ ਲਿਆਓ, ਹੱਥ ਫੜਾ ਲਓ। ਧਿਆਨ
ਧਿਆਨ ਨਾਲ ਨੰਬਰਦਾਰ ਜੀ।
ਹੌਲੀ ਜੀ, ਹੌਲੀ ਜੀ, ਹੌਲੀ ਜੀ। ਉਹ ਬੱਲੇ, ਚਲੋ ਵੀ ਆ ਜਾ ਪੁੱਤ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉਹ ਬੱਲੇ ਬੱਲੇ ਬੱਲੇ, ਲੈ ਪੁੱਤਰਾ ਬੈਗ ਫੜਾ ਲਾ। ਉਹ ਬੱਲੇ ਪੁੱਤ ਤੇਰਾ।
ਇਧਰੋਂ ਕਿਸੇ ਨੇ ਜਾਣਾ ਵਾ?
ਚਲੋ ਆਓ ਮਾਤਾ ਜੀ, ਹੱਥ ਫੜਾ ਲਓ।
ਉਹ ਅੱਗੇ ਹੀ ਬੰਦੇ ਉਹਨਾਂ ਨੂੰ ਮਾਤਾ ਨੂੰ ਉਹ ਵੀਰ ਪਾਰ ਨੂੰ ਜਾਣਾ ਕਿਸੇ ਨੇ?
ਆ ਜਾਓ।
ਹੈਲੋ,
ਉਹ ਬੱਲੇ ਆਜੋ, ਆਜੋ, ਆਜੋ।
ਵਧੀਆ, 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 ਤੂੰ ਸੁਣਾ?
ਆਜੋ, ਧਿਆਨ ਨਾਲ, ਧਿਆਨ ਨਾਲ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ।
ਲੰਬਰਦਾਰਾ, ਤੂੰ ਫੋਨ ਲਾ ਮਾੜਾ ਜਿਹਾ ਉਹਨਾਂ ਨੂੰ।
ਹੈਂ? ਲਓ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਓ ਬੱਲੇ ਬੱਲੇ।
ਆਜੋ।
ਧੰਨਵਾਦ ਤੁਹਾਡਾ ਮੰਤਰੀ ਸਾਹਿਬ।
ਨਹੀਂ, ਤੁਸੀਂ ਭਰਾ ਜੀ ਯਾਰ ਸਾਡੇ, ਧੰਨਵਾਦ ਕਾਹਦਾ, ਇਹ 'ਚ ਕਿਹੜਾ ਧੰਨਵਾਦ ਹੈ? ਸਾਡਾ ਫਰਜ਼ ਬਣਦਾ, ਸਾਡੇ ਬੱਚੇ ਆ ਨਿੱਕੇ ਨਿੱਕੇ।
ਕੋਈ ਨਹੀਂ, ਕੋਈ ਨਹੀਂ, ਆਜੋ ਮਾਤਾ।
ਹੋਰ ਭਾਊ ਜੀ?
ਆਜੋ, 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 ਆਜੋ।
ਸਤਿ ਸ਼੍ਰੀ ਅਕਾਲ ਭਾਊ ਜੀ। ਬੰਨ੍ਹ ਦੀ ਰਾਖੀ ਕਰੀ ਜਾਂਦੇ ਜੇ?
ਨਹੀਂ, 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 ਨਹੀਂ। ਆਪਾਂ ਸੁੱਕੇ ਤੇ ਹੀ ਆ, ਬੰਨ੍ਹ ਤੇ ਪਾਣਾ ਵਾਲੀ ਸੀ।
ਇਹ ਵੀਰਾ ਤੇਰਾ ਪੁੱਤ ਨਿੱਕਾ? ਹਾਂਜੀ। ਅੱਛਾ, ਇਹ ਤੇਰਾ ਵੀਰਾ।
ਇਹ ਆ ਮਾਝੇ ਦੇ ਮਝੈਲ ਮੰਤਰੀ। ਠੀਕ ਆ।
ਚੰਗਾ ਮਾਤਾ।
ਆਪਣੇ ਲਾ ਫੋਨ ਇਹਨਾਂ ਨੂੰ।
ਠੀਕ ਆ, ਮੈਂ ਬਣਵਾ ਦੇਣਾ PGI ਤੋਂ। ਆਪਣਾ ਕਰਨੈਲ ਸਿਆਂ, ਕਰਨੈਲ ਸਿਆਂ। ਇਹ ਮੈਂ ਨਾ ਮਾਤਾ ਜੀ ਆਖਣ ਡਏ ਵੀ ਮੇਰੀ ਅੱਖ ਬਣਵਾਉਣ ਵਾਲੀ ਆ, ਮੈਂ PGI ਤੋਂ ਆਪੇ ਕਰਾ ਦੂੰ ਸਾਰਾ ਇਲਾਜ ਫ੍ਰੀ ਚ। ਤੇ ਤੁਸੀਂ ਬਸ ਮੈਨੂੰ ਦੱਸਣਾ ਕਿੱਦਣ ਜਾਣਾ ਵਾ।
ਠੀਕ ਆ।
ਮੈਂ ਉੱਥੇ PGI time ਬਣਾ ਛੱਡੂੰਗਾ ਤੇ ਉੱਥੇ ਡਾਕਟਰ ਵੀ ਵਧੀਆ ਨੇ, ਸਾਰੇ ਆਪਣੇ ਦੋਸਤ ਆ।
ਠੀਕ ਹੈ ਜੀ।
ਮੈਂ ਮਾਂ ਦੀ ਉੱਥੋਂ ਅੱਖ ਬਣਵਾ ਦੂੰਗਾ ਸਾਰਾ ਕੁਝ ਫ੍ਰੀ ਚ, ਹੈਂ।
ਠੀਕ ਹੈ, ਧੰਨਵਾਦ ਮੰਤਰੀ ਸਾਹਿਬ।
ਕਰ ਗੱਲ ਨਾ ਛੇਤੀ ਕਰੋ।
ਆਵੇ ਇੱਥੇ ਨਾਲ ਹੀ ਆਵੇ ਗੱਡੀਆਂ ਖੜੀਆਂ ਯਾਰ, ਆਵੇ ਇੱਥੇ, ਆਵੇ ਆ ਇੱਥੇ।
ਜੇ ਤੂੰ ਵਾਪਸ ਆਉਣਾ ਨਾ, ਤੂੰ ਵਾਪਸ ਆਉਣਾ, ਚੱਲ ਫੋਨ ਲਾ ਉਹਨਾਂ ਨੂੰ ਫਿਰ ਛੇਤੀ। ਉੱਥੋਂ ਮੈਂ ਨਾ ਹੋਣਾ ਰਾਹ।
ਆਹ ਉੱਥੇ ਬਸਤੀ ਆ, ਕ੍ਰਿਸ਼ਨੇ ਵਾਲੀ ਬਸਤੀ ਵਾਲੇ ਲਿਆਉਂਦੇ ਨੇ।
ਅੱਛਾ, ਉੱਥੇ
ਆ ਰਾਹ ਇਹ ਕੱਚਾ ਰਾਹ ਕਿ ਸੜਕ ਆ?
ਸੜਕ ਆ।
ਆਜੋ ਨਾਲੇ, ਆਜੋ ਮਿਲੋ।
ਤੁਸੀਂ ਉੱਥੇ ਲੈ ਆਉਣੀ ਤੇ ਬੋਟ ਉੱਥੋਂ ਛੱਡ ਲਾਂਗੇ ਪਰੇ ਨੂੰ। ਚੱਲ ਇੱਥੋਂ ਹੀ ਆ ਜਾਂਦੇ ਕੋਈ ਨੀ।
ਆ ਗਏ ਅਸੀਂ, ਇੱਥੇ ਹੀ ਆ ਗਏ।
ਕੰਡੇ ਜਿਹੇ ਬੜੇ।
ਹੋਰ ਜੀ ਭਾਊ ਜੀ? ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਭਾਜੀ?
ਸੜਕ ਤੋਂ ਪਾਸੇ ਹੋ ਜਾ ਮਾਤਾ।
ਆਜੋ ਉੱਥੇ, ਆਜੋ ਉੱਥੇ, ਆਵੇ।
ਉੱਥੇ ਆਪਾਂ ਨਾ ਦੂਜਾ।
ਆਜੋ ਮਾਤਾ ਜੀ।
ਨੰਬਰਦਾਰਾ ਮਾਰ ਕੇ ਲਾਉਣਾ। ਆਜੋ ਭਾਜੀ, ਇਹਨੂੰ ਆਜੋ।
ਹੱਥ ਬੰਨ੍ਹ ਲਓ ਮਾਤਾ।
ਇਹਨਾਂ ਨੂੰ ਇੱਥੇ ਚੜ੍ਹਾ ਦਿੰਦੇ ਆ ਆਪਾਂ ਨੂੰ।
ਨਹੀਂ ਮਾਤਾ, ਉੱਥੇ ਆਪਾਂ ਲੈ ਚੱਲੀਏ।
ਆਹ ਚੱਲ ਆਜੋ। ਆਹੋ, ਇਹ ਵੀ ਠੀਕ ਆ।
ਚਾਨਣੇ ਲੈ ਚੱਲੀਏ।
ਆਹੋ, ਨਾਲ ਗੱਡੀ ਉਧਰੋਂ ਹੀ ਆਉਣੀ ਆ।
ਨਿਗਾਹ ਵੀ ਘੱਟ ਆ। ਗੱਡੀ ਖੜੀ ਆ। ਆਜੋ, ਆਜੋ ਮਾਤਾ।
ਆਜੋ, ਤੁਰਿਓ, ਪੱਕੀ ਸੜਕ ਹੀ ਆ।
ਕੁੜੀ ਕਿੱਥੇ ਆ?
ਆਵੇ ਆਜੋ ਪੁੱਤ, ਆਜੋ।
ਨਾਲ ਹੀ ਆ ਸਾਰੇ। ਪੁੱਤ ਆਓ ਇੱਧਰ।
ਉਹ ਭੈਣ ਨੂੰ ਲੈ ਆਓ ਯਾਰ।
ਲੰਬਰਦਾਰਾ, ਆ ਲੈ ਆਓ ਬੱਚਿਆਂ ਨੂੰ ਗਾਂਹ।
ਬੱਚਿਆਂ ਨੂੰ ਲੈ ਆਓ ਸਾਰਿਆਂ ਨੂੰ।
ਆਜੋ, ਆਜੋ, ਆਜੋ।
ਆਹੋ, ਆਵੇ ਆਉਂਦੇ ਨਾਲ ਹੀ ਆ, ਨੰਬਰਦਾਰ ਨਾਲ ਹੀ ਆ।
ਆਜੋ ਪੁੱਤ।
ਅੱਖਾਂ ਤੁਹਾਨੂੰ ਉਡੀਕ ਰਹੀਆਂ ਲੋਕਾਂ ਦੀਆਂ ਇਸ ਸਮੇਂ ਸਰਕਾਰ।
ਮੈਂ ਤੇ ਇਹੋ ਬੇਨਤੀ ਕਰੂੰਗਾ, ਮੈਂ ਵਿੱਚ ਨਾ ਹੁਣ ਘਰਾਂ ਦੇ ਵਿੱਚੋਂ ਹੋ ਕੇ ਆਏ ਆ, ਮੇਰੇ ਹਲਕੇ ਦਾ ਪਿੰਡ ਆ ਪਾਰਲੇ ਜੱਲੋਕੇ ਕਹਿ ਦਿੰਦੇ ਆ, ਇੱਕ ਸਾਡੇ ਬੰਨ੍ਹ ਤੋਂ ਪਰਲੇ ਬੰਨੇ ਆ ਜੱਲੋਕੇ ਜੀ। ਇੱਕ ਇਹ ਲਗਭਗ 4 ਕਿਲੋਮੀਟਰ ਅੱਗੇ ਆ ਜਾਂਦਾ ਦਰਿਆ ਦੇ ਵਿੱਚ। ਤੇ ਉਹ ਸਾਰੇ ਹੀ ਪਰਿਵਾਰ ਨਾਲ ਲਗਭਗ ਮੇਰੇ ਹਿਸਾਬ ਨਾਲ 100 ਤੋਂ ਉੱਤੇ ਪਰਿਵਾਰ ਹੋਣਾ, 100, 125, ਜਿਹੜਾ ਆਪਦੇ ਘਰਾਂ ਦੇ ਵਿੱਚ ਹੀ ਬੈਠਾ। ਉਦੋਂ ਗਾਂਹ ਆ ਜਾਂਦੇ ਆ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਪਿੰਡ, ਉਹਨਾਂ ਦੇ ਵਿੱਚ ਵੀ ਮੈਨੂੰ ਉਮੀਦ ਆ 100, 125 ਪਰਿਵਾਰ ਹੋਰ ਬੈਠਾ ਜਿਹੜੇ ਪਿੰਡਾਂ ਦੇ ਬੈਕਾਂ ਬੜੀਆਂ ਵਾ।
ਤੇ ਬੱਚੇ ਵੀ ਵਿੱਚ ਭਾਈ, ਮੈਂ ਬੜਾ ਸਮਝਾਉਂਦਾ ਆ ਵੀ ਆਜੋ ਬਾਹਰ, ਉਹ ਛੋਟੇ ਛੋਟੇ ਬੱਚੇ ਵੀ ਜਿੱਦ ਕਰਕੇ ਬੈਠੇ ਆ ਵੀ ਅਸੀਂ ਘਰੋਂ ਨਹੀਂ ਜਾਣਾ।
ਘਰ ਛੱਡਣਾ ਬੜਾ ਔਖਾ ਹੈ ਜੀ, ਤੁਸੀਂ ਵੀ ਸਮਝਦੇ ਹੋ ਇਸ ਗੱਲ ਨੂੰ?
ਬਿਲਕੁਲ, ਬਿਲਕੁਲ, ਬਿਲਕੁਲ। ਤੇ ਹੁਣ ਆਹ ਕੁਝ ਬੈਂਕਾਂ ਤੋਂ ਬੱਚੇ ਛੋਟੇ ਛੋਟੇ ਲੈ ਕੇ ਆਉਂਦੇ ਆ। ਤੇ ਅੱਗੇ ਮੈਂ ਗੱਲ ਕਰਦਾ ਹਟਿਆ, ਸਾਡੇ ਨਾ ਆਹ ਬਾਬੇ ਢਾਲਸਰ ਵਾਲੇ ਆ, ਸਾਡੇ ਹਲਕੇ ਦੇ ਵਿੱਚ ਹੀ ਉਹ ਪੈ ਜਾਂਦਾ ਗੁਰਦੁਆਰਾ ਸਾਹਿਬ। ਉੱਥੋਂ ਬਾਬਾ ਜੀ ਆਪਦਾ ਨਾ ਜਿਹੜਾ ਘੋੜਿਆਂ ਦਾ ਦਲ ਆ, ਰਸਤਾ ਦੇ ਦਈਏ ਲੰਘ ਲੈਂਦੇ। ਘੋੜਿਆਂ ਦਾ ਆਪਦਾ ਦਲ ਬੁਰਜ ਪੂਲੇ ਪਿੰਡ ਉਹਨਾਂ ਨੇ ਖੜਿਆ, ਉੱਥੇ ਨਾ ਭੱਠੇ ਤੇ ਉਹਨਾਂ ਆਪਦੇ ਘੋੜੇ ਬੱਧੇ। ਉਹ ਭੱਠੇ ਵਾਲਿਆਂ ਨੇ ਕਿਤੇ ਪੁਰਾਣਾ ਕੋਈ ਟੋਆ ਮਾਰਿਆ ਸੀ 5-4 ਫੁੱਟ ਦਾ, ਉਹ ਟੋਆ ਨਾ ਪੂਰਤਾ। ਅੱਜ ਹੁਣ ਬਰਸਾਤ ਹੋਈ ਆ, ਉਹ ਕਿਤੇ ਪਾਣੀ ਖੜਾ ਤੇ ਬੱਚੇ ਛੋਟੇ ਕਿਤੇ 10-10 ਸਾਲ ਦੇ ਦੋ ਮੁੰਡੇ ਆਏ ਵੇਖਣ। ਉਹਨਾਂ ਨੂੰ ਪਤਾ ਨਹੀਂ ਸੀ ਵੀ ਇੱਥੇ ਕਿਤੇ ਪੁਰਾਣਾ ਟੋਆ 'ਚ ਪਾਣੀ। ਉਹ ਵਿਚਾਰੇ ਕਿਤੇ ਘੋੜੇ ਵੇਂਹਦੇ ਉੱਚ ਡਿੱਗ ਪਏ ਤੇ ਉਹ ਡੁੱਬ ਕੇ ਦੋਵੇਂ ਬੱਚੇ ਮਰ ਗਏ। ਅੱਜ ਦੀ ਗੱਲ ਆ, ਹੁਣ ਤੋਂ 2 ਕੁ 3 ਘੰਟੇ ਪਹਿਲਾਂ ਦੀ। ਹੁਣ ਤੇ ਚਲੋ ਹਨੇਰਾ ਹੋ ਗਿਆ, ਉਦੋਂ ਅਜੇ ਪੂਰਾ ਚਾਨਣ ਸੀ। ਤੇ ਮੈਂ ਇਹ ਬੇਨਤੀ ਕਰਦਾ ਵਾਂ ਵੀ ਵੇਖੋ, ਜਾਨ ਆ ਤੇ ਜਹਾਨ ਆ, ਬੱਚੇ ਸਭ ਤੋਂ ਵੱਡੀ ਆਪਣੀ ਜਾਇਦਾਦ ਆ। ਅਸੀਂ ਤੇ ਮਦਦ ਕਰਨੀ ਕਰਨੀ ਆ, ਸਰਕਾਰੀ ਤੌਰ ਤੇ ਵੀ, ਆਪਦੇ ਕੋਲੋਂ ਵੀ ਕਰਾਂਗੇ, ਸਾਰਾ ਕੁਝ ਕਰਾਂਗੇ। ਪਰ ਵੇਖੋ, ਜਿਹੜੇ ਦੋ ਬੱਚੇ ਚਲ ਗਏ ਆ, ਇਸ ਤਰ੍ਹਾਂ ਹੀ ਮੈਂ ਤਾਂ ਗੱਲ ਕਰਦਾ ਪਿਆ, ਘਰਾਂ 'ਚ ਹੋ ਕੇ ਆਏ ਆ, ਘੇਰੇ ਘੇਰੇ ਘਰਾਂ ਦੇ 8-8, 10-10 ਫੁੱਟ ਪਾਣੀ ਲੱਗਾ। ਤਕਰੀਬਨ ਘਰਾਂ 'ਚ ਪਾਣੀ ਵੀ ਵੜਿਆ। ਕੋਈ ਮੇਰੇ ਹਿਸਾਬ ਨਾਲ 10 ਕੁ ਘਰ ਹੋਣਗੇ ਜਿਹੜੇ ਬਹੁਤੇ ਉੱਚੇ, ਜਿਨ੍ਹਾਂ 'ਚ ਪਾਣੀ ਨਹੀਂ ਵੜਿਆ। ਤੇ ਘੇਰੇ ਘੇਰੇ 8-8 ਫੁੱਟ ਪਾਣੀ ਹੈ। ਇਹ ਸੱਪ ਵੀ ਵਿੱਚ ਰੁੜ ਕੇ ਆਉਂਦੇ ਆ, ਹੋਰ ਕਈ ਜਾਨਵਰ ਰੁੜ ਕੇ ਆਉਂਦੇ ਆ। ਤੇ ਹਰ ਜਾਨਵਰ ਨੂੰ ਇਹ ਹੁੰਦਾ ਵੀ ਮੈਂ ਸੁੱਕੇ ਪਾਸੇ ਜਾਵਾਂ। ਹਰ ਨੂੰ ਜਿਹੜਾ ਕੋਈ ਕੀੜਾ ਪਤੰਗਾ ਆ ਜਾਂ ਕੋਈ ਵਿੱਚ ਹੋ ਸਕਦਾ ਕੋਈ ਪਿੱਛੋਂ ਛੋਟਾ ਮਗਰਮੱਛ ਹੀ ਰੁੜ ਕੇ ਆ ਜੇ, ਕਿਉਂਕਿ ਦਰਿਆ ਆ, ਦਰਿਆ 'ਚ ਹਰ ਤਰ੍ਹਾਂ ਦਾ ਜਾਨਵਰ ਹੈਗਾ। ਤੇ ਬੱਚੇ ਜਿਹੜੇ ਆ ਵੇਖੋ, ਇਹ ਆਪਣਾ ਜਿਹੜਾ ਵਾ ਆਉਣ ਵਾਲਾ ਭਵਿੱਖ ਆ, ਇਹ ਬੱਚੇ ਸਾਡੀ ਸਭ ਤੋਂ ਵੱਡੀ ਜਾਇਦਾਦ ਬੱਚੇ ਆ। ਤੇ ਜੇ ਬੱਚੇ ਹੀ ਆਪਾਂ ਨਾ ਸੁਰੱਖਿਅਤ ਕੀਤੇ ਤੇ ਕੀ ਫਾਇਦਾ? ਮੈਂ ਤੁਹਾਡੇ ਜਰੀਏ ਇਹਨਾਂ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਜਿਵੇਂ ਉਹ ਦੋ ਬੱਚੇ ਘੜੀ ਦੇ ਘੁੱਸਿਆਂ 100 ਕੋਹ ਤੇ ਜਾ ਪਿਆ ਕੰਮ, ਵੀ ਜੇ ਬੱਚੇ ਘਰੋਂ ਬਾਹਰ ਖੇਡਦੇ ਖੇਡਦੇ ਪਾਣੀ ਚੱਲਦੇ, 10-10 ਫੁੱਟ ਤੇ ਪਾਣੀ ਹੈ, ਤੇ ਜੇ ਕੋਈ ਅਬੀ ਨਬੀ ਹੋ ਜੇ, ਮੁੜ ਕੇ ਉਹ ਵੇਲਾ ਹੱਥ ਨਹੀਂ ਆਉਂਦਾ। ਤੁਸੀਂ ਵੀ ਇਹ ਸਾਰਿਆਂ ਨੂੰ ਬੇਨਤੀ ਕਰਿਓ, ਮੈਂ ਵੀ ਬੇਨਤੀ ਕਰਦਾ। ਅਸੀਂ ਜਿਹੜੀ ਬੋਟ ਆ, ਮੋਟਰ ਬੋਟ ਅਸੀਂ ਦੇਤੀ ਇਹਨਾਂ ਨੂੰ ਇੱਕ ਪੱਕੀ, ਵੀ ਆਪਦੇ ਬੱਚਿਆਂ ਨੂੰ ਰਾਤ ਨੂੰ ਜ਼ਰੂਰ ਬਾਹਰ ਕੱਢ ਲਓ। ਜੇ ਜਾਣਾ ਵੀ ਆ ਦਿਨੇ, ਘਰੇ ਪਿਆਰ ਆ ਮਾਂ ਪਿਓ ਨਾਲ, ਦਾਦੇ ਦਾਦੀ ਨਾਲ, ਬੱਚਿਆਂ ਦਾ ਮੋਹ ਤੇ ਬੜਾ ਜੁੜਿਆ। ਉਹ ਛੋਟੀਆਂ ਛੋਟੀਆਂ ਦੋ ਬੱਚੀਆਂ ਸੀ, ਇੱਕ ਲਗਭਗ 5-6 ਸਾਲ ਦੀ ਤੇ ਇੱਕ 9-10 ਸਾਲ ਦੀ ਹੋਣੀ ਆ। ਮੈਂ ਉਹਨਾਂ ਨੂੰ ਪਿਆਰ ਨਾਲ ਕਿਹਾ, ਮੈਂ ਕਿਹਾ, ਪੁੱਤ, ਅਸੀਂ ਤੁਹਾਡੇ ਦਾਦੇ ਦਾਦੀ ਨੂੰ, ਤੁਹਾਡੇ ਮੰਮੀ ਪਾਪਾ ਨੂੰ, ਸਾਰਿਆਂ ਨੂੰ ਲੈਣ ਆਏ ਆ, ਲੈ ਚੱਲੇ ਆ, ਤੇ ਆਓ ਚੱਲੀਏ। ਉਹ ਆਂਹਦੇ, ਅਸੀਂ ਤੇ ਨਹੀਂ ਜਾਣਾ, ਮੰਮੀ ਪਾਪਾ ਦਾਦੇ ਦਾਦੀ ਨੂੰ ਲੈ ਜਾਓ ਸਾਰਿਆਂ ਨੂੰ, ਅਸੀਂ ਇੱਥੇ ਚਾਚੇ ਚਾਚੀ ਕੋਲ ਰਹਿ ਪਾਂਗੇ। ਵੀ ਮੋਹ ਤੇ ਬਣਿਆ ਹੁੰਦਾ ਘਰ ਨਾਲ, ਪਰਿਵਾਰ ਨਾਲ। ਆ ਹੁਣ ਲੈ ਕੇ ਆਏ ਸਮਝਾ ਬੁਝਾ ਕੇ, ਪੰਜ ਛੇ ਸੱਤ ਬੱਚੇ ਆ, ਤੇ ਇਹਨਾਂ ਲਈ ਵੇਖ ਕੇ ਤੋਰ ਤੁਰ ਪਊਗੀ ਤੇ।
ਚਾਹੀਦਾ ਤੇ ਇਹੋ ਹੀ ਆ ਵੀ ਬੱਚਿਆਂ ਨੂੰ।